ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਮੰਦਰ ਸਿੰਘ। ਆਪਾਂ ਰੋਜ਼ ਗੱਲ ਕਰਦੇ ਹਾਂ universe ਤੇ, universe ਬ੍ਰਹਿਮੰਡ ਕੀ ਹੈ, ਕਿੱਦਾਂ ਕੰਮ ਕਰਦਾ ਹੈ, ਸੋ ਉਹਦੇ ਬਾਰੇ ਤੁਹਾਨੂੰ ਗਿਆਨ ਦਿੱਤਾ ਹੀ ਹੈ। ਸੋ ਅਗਲੀ ਗੱਲ ਜਿਹੜੀ ਅੱਜ ਆਪਾਂ ਕਰਨ ਲੱਗੇ ਆ ਉਹ ਇਹ ਹੈ, ਕਈ ਮੈਨੂੰ ਅੱਜ ਫੋਨ ਆਏ, ਕਈਆਂ ਦੇ ਮੈਸੇਜ ਆਏ ਕਿ ਸਾਡੇ ਅੰਦਰ ਜਿਹੜੀ ਨੈਗੇਟਿਵ ਐਨਰਜੀ ਹੈ ਉਹ ਜਾਂਦੀ ਨਹੀਂ, ਅਸੀਂ ਧਿਆਨ ਕੇਂਦਰਿਤ ਕਰ ਲੈਂਦੇ ਆ ਬਟ ਉਹੀ ਗੱਲਾਂ ਮੁੜ ਮੁੜ ਕੇ ਸਾਡੇ ਦਿਮਾਗ ਦੇ ਵਿੱਚ ਆਈ ਜਾਂਦੀਆਂ ਜਿਹੜੀਆਂ ਮਤਲਬ ਕਿ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਨੈਗੇਟਿਵ ਗੱਲਾਂ। ਸੋ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਤੁਸੀਂ ਕੀ ਕਰਦੇ ਹੋ, ਤੁਸੀਂ ਜਿਹਨੂੰ ਛੱਡਣਾ ਹੈ ਉਹਦੇ ਬਾਰੇ ਸੋਚ ਲੈਂਦੇ ਹੋ, ਉਹਦੇ ਬਾਰੇ ਨਹੀਂ ਸੋਚਣਾ। ਜੇ ਹੁਣ ਮੰਨ ਲਓ ਕਿ ਸਾਨੂੰ ਪੈਸੇ ਦੀ ਲੋੜ ਹੈ, ਸਾਨੂੰ ਘਰੂ ਲੋੜਾਂ ਵਾਸਤੇ, ਘਰੇਲੂ ਖਰਚੇ ਵਾਸਤੇ ਪੈਸੇ ਦੀ ਲੋੜ ਹੈ, ਕਿਸੇ ਚੰਗੇ ਰਿਸ਼ਤੇਦਾਰ ਦੀ ਲੋੜ ਹੈ, ਜਾਂ ਸਾਡੇ ਤੋਂ ਕੋਈ ਸਾਡਾ ਬੱਚਾ ਟੁੱਟ ਕੇ ਬੈਠਾ ਹੈ, ਸਾਡੇ ਕੋਲੇ ਨਹੀਂ ਆਉਂਦਾ, ਉਹਨੂੰ ਵਾਪਸ ਲੈ ਕੇ ਆਉਣਾ, ਉਹਦੀ ਲੋੜ ਹੈ, ਅਸੀਂ ਉਹਦਾ ਧਿਆਨ ਕੇਂਦਰਿਤ ਕਰੀਏ, ਉਸ ਚੀਜ਼ ਤੇ ਧਿਆਨ ਕੇਂਦਰਿਤ ਕਰੀਏ, ਉਹਦਾ ਅਸੀਂ ਇੱਕ ਦਿਮਾਗ ਦੇ ਵਿੱਚ ਪੋਜ਼ਿਟਿਵ ਐਨਰਜੀ ਕ੍ਰੀਏਟ ਕਰੀਏ ਕਿ ਉਹ ਸਾਡੇ ਕੋਲੇ ਆ ਚੁੱਕਿਆ, ਜਿਹਨੂੰ ਅਸੀਂ ਬੁਲਾਉਣਾ ਚਾਹੁੰਦੇ ਹਾਂ ਉਹ ਸਾਡੇ ਕੋਲੇ ਆ ਚੁੱਕਿਆ, ਸਾਡੇ ਕੋਲੇ ਉਹਨੇ ਹੱਥ ਮਿਲਾਇਆ, ਸਾਨੂੰ ਜੱਫੀ ਪਾਈ ਆ, ਸਾਡੇ ਨਾਲ ਖਾਣਾ ਖਾਧਾ, ਇੱਦਾਂ ਦੀ ਐਨਰਜੀ ਕ੍ਰੀਏਟ ਕਰੀਏ। ਪਰ ਲੇਕਿਨ ਅਸੀਂ ਉਹੀ ਦਿਮਾਗ ਦੇ ਵਿੱਚ ਰੀਲ ਲੈ ਕੇ ਚੱਲੀ ਜਾਂਦੇ ਹੁੰਦੇ ਹਾਂ ਜਿਵੇਂ ਉਹ ਛੱਡ ਕੇ ਗਿਆ, ਜਿਵੇਂ ਉਹ ਸਾਨੂੰ ਛੱਡ ਕੇ ਗਿਆ, ਉਹੀ ਉਹ ਚੀਜ਼ ਨੂੰ ਛੱਡਣਾ ਪਊਗਾ, ਨਵੀਂ ਚੀਜ਼ ਲੈ ਕੇ ਆਉਣੀ ਪਊਗੀ ਕਿ ਅਸੀਂ ਉਹਨੂੰ ਉਹਦੇ ਨਾਲ ਹੱਥ ਮਿਲਾ ਰਹੇ ਹਾਂ, ਖੇਡ ਰਹੇ ਹਾਂ ਇਕੱਠੇ, ਅਸੀਂ ਉਹਦੇ ਨਾਲ ਪਾਰਕ ਵਿੱਚ ਘੁੰਮਣ ਗਏ ਹਾਂ, ਅਸੀਂ ਇੱਥੇ, ਇੱਦਾਂ ਦੀਆਂ ਗੱਲਾਂ। ਹੁਣ ਪੈਸੇ ਦੀ ਗੱਲ ਕਰਦੇ ਹਾਂ। ਹੁਣ ਮੰਨ ਲਓ ਕਿ ਆਪਣੇ ਕੋਲ ਪੈਸਾ, ਤੁਸੀਂ ਕਿਸੇ ਚੀਜ਼ ਦੀ ਡਿਮਾਂਡ ਰੱਖ ਲਈ ਕਿ ਅਸੀਂ ਆਹ ਚੀਜ਼ ਲੈਣੀ ਆ। ਹੁਣ ਅਸੀਂ ਲੈਣ ਵਾਲੀ ਡਿਮਾਂਡ ਨਹੀਂ ਉਹਦੇ ਵਿੱਚ ਦਿਖਾ ਰਹੇ ਉਹਨੂੰ, ਅਸੀਂ ਉਹ ਦਿਖਾ ਰਹੇ ਹਾਂ ਕਿ ਸਾਡੇ ਤੋਂ ਖੁੱਸਿਆ ਕਿਵੇਂ, ਸਾਡੇ ਤੇ ਕਰਜ਼ਾ ਚੜ੍ਹਿਆ ਕਿਵੇਂ। ਉਹ ਚੀਜ਼ਾਂ ਛੱਡ ਦੇਣੀਆਂ ਯਾਰ, ਉਹ ਚੀਜ਼ਾਂ ਨੂੰ ਭੁੱਲ ਜਾਣਾ ਹੈ, ਉਹ ਦਿਮਾਗ 'ਚ ਤਾਂ ਤੁਹਾਡੇ ਆਉਣੀਆਂ ਨਹੀਂ ਚਾਹੀਦੀਆਂ। ਤੁਸੀਂ ਅੱਜ ਬਾਰੇ, ਫਿਊਚਰ ਬਾਰੇ ਪਲਾਨ ਕਰ ਰਹੇ ਹੋ, ਜਿਹੜਾ ਪਿੱਛੇ ਰਹਿ ਗਿਆ ਨਾ ਉਹਨੂੰ ਛੱਡ ਦੇਣਾ। ਫਿਊਚਰ ਫਿਊਚਰ ਦੇਖਣਾ, ਫਿਊਚਰ ਦੇ ਵਿੱਚ ਕੀ ਹੈ ਕਿ ਅਸੀਂ ਪੈਸਾ ਕਮਾ ਰਹੇ ਹਾਂ, ਅਸੀਂ ਜਿਹੜਾ ਕਿਸੇ ਦਾ ਤੁਸੀਂ ਪੈਸਾ ਦੇਣਾ ਨਾ ਉਹਨੂੰ ਕਰਜ਼ਾ ਨਹੀਂ, ਅਸੀਂ ਉਹਨੂੰ ਗਿਫਟ ਦੇ ਰਹੇ ਹਾਂ ਉਸ ਬੰਦੇ ਨੂੰ। ਗਿਫਟ ਗਿਫਟ ਇੱਕ ਪੋਜ਼ਿਟਿਵ ਐਨਰਜੀ ਹੈ। ਸੋ ਸਾਡੇ ਬੱਚੇ, ਮੰਨ ਲਓ ਕਿ ਬੱਚਾ ਹੈ, ਨਲਾਇਕ ਹੈ ਪੜ੍ਹਨ 'ਚ, ਅਸੀਂ ਇਹ ਨਹੀਂ ਕਹਿਣਾ ਕਿ ਸਾਡਾ ਬੱਚਾ ਨਲਾਇਕ ਹੈ, ਉਧਰ ਨਹੀਂ ਜਾਣਾ, ਅਸੀਂ ਫਿਊਚਰ ਦੇਖਣਾ ਹੈ। ਫਿਊਚਰ ਕੀ? ਅਸੀਂ ਇੱਕ ਆਪਣੇ ਅੰਦਰ ਇੱਕ ਐਸੀ ਵੇਵ ਕ੍ਰੀਏਟ ਕਰਨੀ ਆ ਕਿ ਸਾਡਾ ਬੱਚਾ ਡੇਲੀ ਸਕੂਲ ਜਾ ਰਿਹਾ ਹੈ, ਉਹ ਉਨਾਸੀ ਪਰਸੈਂਟ ਨੰਬਰ ਲੈ ਕੇ ਆਇਆ, ਉਹ ਨੱਬੇ ਨੜਿੰਨਵੇਂ ਪਰਸੈਂਟ ਨੰਬਰ ਲੈ ਕੇ ਆਇਆ, ਉਹ ਸੌ ਪਰਸੈਂਟ ਲੈ ਕੇ ਆਇਆ। ਅਸੀਂ ਫਿਊਚਰ ਬਾਰੇ ਪਲੈਨਿੰਗ ਕਰਨੀ ਆ, ਨਾ ਕਿ ਪਿੱਛੇ ਲੰਘੇ ਹੋਏ ਸਮੇਂ ਬਾਰੇ। ਲੰਘਿਆ ਤਾਂ ਸਾਡਾ ਮਾੜਾ ਹੈ ਹੀ। ਹੁਣ ਕੋਈ ਬੰਦਾ ਸਾਨੂੰ ਛੱਡ ਕੇ ਗਿਆ, ਅਸੀਂ ਉਹਦੇ ਬਾਰੇ ਥੋੜੀ ਸੋਚੀ ਜਾਵਾਂਗੇ, ਉਹਨੂੰ ਸੋਚ-ਸੋਚ ਕੇ ਨੈਗੇਟਿਵ ਐਨਰਜੀ ਥੋੜੀ ਲਵਾਂਗੇ। ਜੇ ਤੁਸੀਂ ਉਹਨੂੰ ਸੋਚ-ਸੋਚ ਕੇ ਨੈਗੇਟਿਵ ਐਨਰਜੀ ਲਈ ਜਾਂਦੇ ਹੋ ਤਾਂ ਯਾਰ ਤੁਸੀਂ ਬੇਵਕੂਫ ਹੋ। ਤੁਸੀਂ ਸੋਚੋ ਕਿ ਅੱਜ ਮੇਰੇ ਨਾਲ ਕੌਣ ਹੈ, ਉਹਨਾਂ ਬਾਰੇ ਸੋਚੋ, ਉਹਨਾਂ ਲੋਕਾਂ ਬਾਰੇ ਸੋਚੋ ਜਿਹੜੇ ਤੁਹਾਡੇ ਨਾਲ ਨੇ। ਉਹਦਾ universe the thank you ਕਰੋ ਕਿ ਅੱਜ ਮੇਰੇ ਨਾਲ ਬੜੇ ਚੰਗੇ ਬੰਦੇ ਐ, ਮੈਂ ਬਹੁਤ ਕੁਝ ਕਰ ਰਿਹਾ ਲਾਈਫ ਦੇ ਵਿੱਚ, ਇੰਜੋਏ ਕਰ ਰਿਹਾ। ਹੁਣ ਗੱਲ ਆਉਂਦੀ ਹੈ, ਕਹਿੰਦੇ ਜੀ ਸਾਨੂੰ ਕਈਆਂ ਨੇ ਕਿਹਾ ਕਿ ਦਾਰੂ ਪੀ ਲੈਣੀ ਚਾਹੀਦੀ ਹੈ, ਕਿ ਦਾਰੂ ਪੀ ਕੇ ਅਸੀਂ universe the thank you ਕਰ ਸਕਦੇ ਹਾਂ, ਪਰ ਜੇ ਨਾ ਪੀਓ ਫਿਰ ਹੁੰਦਾ ਵੀ ਕੀ ਹੈ? ਨਾ ਦਾਰੂ ਪੀਓ, ਨਾ ਤੁਹਾਡੇ ਘਰ 'ਚ ਖੱਲਰ ਪਵੇ, ਨਾ ਕਲੇਸ਼ ਪਵੇ, ਨਾ ਯਾਰਾਂ ਦੋਸਤਾਂ 'ਚ ਕਲੇਸ਼ ਪਵੇ, ਨਾ ਪੀਓ। ਹੁਣ ਗੱਲ ਆਉਂਦੀ ਹੈ ਕਿ ਜਿਹੜੇ ਲੋਕ ਕਿਸੇ ਨੂੰ ਕਹਿੰਦੇ ਕਿ ਫਰੈਂਡਸ਼ਿਪ ਕਰਦੇ ਆ ਅਸੀਂ, ਕਿਸੇ ਸਾਡੀ ਕੋਈ ਲੇਡੀਜ਼ ਦੋਸਤ ਹੈ, ਸਾਡੀ ਮਿੱਤਰ ਹੈ, ਕੀ ਉਹਦੇ ਨਾਲ ਰਿਲੇਸ਼ਨ ਬਣਾਉਣੇ ਪਾਪ ਹੈ? ਬ੍ਰਹਿਮੰਡ ਦੀ ਐਨਰਜੀ ਵੀਰਿਓ ਕਿੱਥੋਂ ਮਿਲਦੀ ਆ, ਕਿਵੇਂ ਮਿਲਦੀ ਆ, ਮੈਂ ਤੁਹਾਨੂੰ ਇੱਕ ਪੰਜਾਬੀ 'ਚ ਦੱਸਦਾ। ਜੇ ਅਸੀਂ ਮੈਡੀਕਲ ਥਿਉਰੀ ਦੇ ਨਾਲ ਵੀ ਅਸੀਂ ਜਾਈਏ ਨਾ, ਮੈਡੀਕਲ ਥਿਉਰੀ ਵੀ ਕਹਿੰਦੀ ਹੈ ਕਿ ਤੁਸੀਂ ਹੱਸਦੇ ਖੇਡਦੇ ਹੋ, ਜਦੋਂ ਤੁਸੀਂ ਕਿਸੇ ਦੇ ਟੱਚ ਚ ਆਉਣੇ ਹੋ ਤਾਂ ਤੁਹਾਨੂੰ ਆਕਸੀਟੋਸਿਨ ਵਗੈਰਾ, ਡੋਪਾਮਾਈਨ ਵਗੈਰਾ ਜਿਹੜਾ ਹੈਗਾ ਹਾਰਮੋਨ ਰਿਲੀਜ਼ ਹੁੰਦੇ ਆ ਸਾਡੇ ਸਰੀਰ 'ਚੋਂ, ਤੇ ਉਹ ਸਾਨੂੰ ਖੁਸ਼ੀ ਦਿੰਦੇ ਆ। ਜਦੋਂ ਤੁਸੀਂ ਕਿਸੇ ਦੇ ਨਾਲ ਟੱਚ ਦੇ ਵਿੱਚ ਆਉਣੇ ਹੋ ਤਾਂ ਕਾਫੀ ਹਾਰਮੋਨ ਹੈ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਆ, ਡੋਪਾਮਾਈਨ ਵਗੈਰਾ, ਉਹ ਜਦੋਂ ਹੁੰਦੇ ਆ ਸਾਨੂੰ ਖੁਸ਼ੀ ਦਿੰਦੇ ਆ, ਸਾਡਾ ਮਾਈਂਡ ਖੁਸ਼ ਰਹਿੰਦਾ। ਜਦੋਂ ਮਾਈਂਡ ਖੁਸ਼ ਰਹਿੰਦਾ ਤੇ ਸਾਡੀ ਜਿਹੜੀ ਲਾਈਫ ਉਹ ਤਬਦੀਲ ਹੋਣ ਲੱਗ ਜਾਂਦੀ ਹੈ। ਸੋ ਮੇਰੀ ਵੀ ਮੈਂ ਕਹਿਣ ਦਾ ਮਤਲਬ ਇਹ ਨਹੀਂ ਕਿ ਜਿੱਥੇ ਤੁਸੀਂ ਰਿਲੇਸ਼ਨ ਹੈਗੇ ਆ ਤੁਹਾਡੇ, ਰਿਲੇਸ਼ਨ ਰੱਖੋ, ਮੈਂ ਨਹੀਂ ਕਹਿੰਦਾ ਤੋੜੋ, ਪਰ ਰਿਲੇਸ਼ਨ ਤੁਹਾਡੇ ਇਹੋ ਜਿਹੇ ਹੋਣ ਕਿਤੇ ਇਹ ਨਾ ਹੋਵੇ ਕਿ ਉਸ ਬੰਦੇ ਕੋਲੇ ਜਾਓ ਜਿਹੜਾ ਤੁਹਾਨੂੰ ਨੈਗੇਟਿਵ ਐਨਰਜੀ ਕ੍ਰੀਏਟ ਕਰੀ ਜਾਂਦਾ ਹੋਵੇ, ਜਾਂ ਨਾ ਹੋਵੇ, ਉਹ ਹੋਵੇ ਜਿਹੜਾ ਤੁਹਾਡੇ ਨਾਲ ਤੁਹਾਡੇ ਨਾਲ ਜਿਵੇਂ ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ ਉਸੇ ਤਰ੍ਹਾਂ ਇੰਜੋਏ ਕਰੇ, ਇੰਜੋਏ ਕਰੇ ਤੇ ਤੁਹਾਨੂੰ ਲਾਈਫ ਦੇ ਵਿੱਚ ਹੈਪੀ ਰੱਖੇ, ਖੁਸ਼ ਰੱਖੇ, ਹਨਾ। ਉਹ ਬੰਦੇ ਜੇ ਤੁਹਾਡੀ ਲਾਈਫ ਦੇ ਵਿੱਚ ਆਉਂਦੇ ਆ ਤਾਂ ਤੁਹਾਡਾ universe ਖੁਸ਼ ਹੈ, ਬ੍ਰਹਿਮੰਡ ਤੁਹਾਡੇ ਤੇ ਖੁਸ਼ ਹੈ, ਕਿਉਂਕਿ ਬ੍ਰਹਿਮੰਡ ਤੁਹਾਨੂੰ ਪੋਜ਼ਿਟਿਵ ਐਨਰਜੀ ਦੇ ਰਿਹਾ ਹੈ। ਸੋ ਅਗਲੀ ਗੱਲ ਇਹ ਹੈ ਕਿ ਮੇਰੀਆਂ ਬੀਬੀਆਂ ਭੈਣਾਂ ਦੇ ਸਵਾਲ ਨੇ ਕਿ ਮੇਰਾ ਬੱਚਾ ਨਸ਼ਾ ਕਰਦਾ ਜਾਂ ਮੇਰਾ ਪਤੀ ਨਸ਼ਾ ਕਰਦਾ, ਉਹਨੂੰ ਕਿਵੇਂ ਰੋਕਿਆ ਜਾਵੇ? ਉਹਦੇ ਵਾਸਤੇ ਮੈਂ ਹੁਣ ਇੱਕ ਚੀਜ਼ ਦੱਸਦਾ ਕਿ ਉਹ ਬੰਦਾ ਤਾਂ ਨਹੀਂ ਮੈਡੀਟੇਸ਼ਨ ਨਹੀਂ ਕਰੂਗਾ, ਉਹ LAW OF ATTRACTION ਦੇ ਨਾਲ ਨਹੀਂ ਮੇਲ ਖਾਊਗਾ ਉਹ ਬੰਦਾ, ਕਿਉਂਕਿ ਉਹ ਆਲਰੇਡੀ ਨੈਗੇਟਿਵ ਐਨਰਜੀ 'ਚ ਹੈ। ਉੱਥੇ ਤੁਸੀਂ ਕੀ ਕਰਨਾ, ਉੱਥੇ ਤੁਸੀਂ ਸੋਚ ਰਹੇ ਹੋ, ਮੰਨ ਲਓ ਮੇਰੇ ਮੇਰਾ ਇੱਕ ਮੇਰਾ ਬੇਟਾ ਹੈ, ਉਹ ਕੁਝ ਗਲਤ ਕੰਮ ਕਰਦਾ, ਮੈਂ ਹੁਣ ਸੋਚ ਰਿਹਾ, ਮੈਂ ਬੈਠਾ ਬ੍ਰਹਿਮੰਡ ਦੇ ਅੱਗੇ, ਉਹਨੂੰ ਕਿਹਾ ਕਿ ਬ੍ਰਹਿਮੰਡ thank you, ਕਰਨਾ ਕਦੋਂ ਆ? ਜਦੋਂ ਤੁਹਾਨੂੰ ਇੱਕ ਜਦੋਂ ਤੁਸੀਂ ਬ੍ਰਹਿਮੰਡ ਲੰਬੇ ਸਾਹ ਲਏ ਆ, ਸਾਹ ਲੈ ਕੇ ਆਪਣੇ ਦਿਲ ਦੀ ਧੜਕਣ ਸੁਣ ਰਹੇ ਹੋ ਤੇ ਇੱਕ ਤੁਹਾਨੂੰ ਕੰਪਨ ਆਉਂਦੀ ਹੈ ਇਸ ਤਰ੍ਹਾਂ ਦੀ। ਜਦੋਂ ਕੰਪਨ ਆਉਂਦੀ ਹੈ ਤਾਂ ਸਮਝੋ ਕਿ universe ਐਕਟੀਵੇਟ ਹੈ, ਤੁਹਾਡੀਆਂ ਗੱਲਾਂ ਸੁਣ ਰਿਹਾ ਹੈ। ਉੱਥੇ ਤੁਸੀਂ ਕੀ ਕਰਨਾ? ਉੱਥੇ ਤੁਸੀਂ ਸੋਚਣਾ ਕਿ universe ਮੇਰਾ ਬੇਟਾ, ਤੁਸੀਂ ਇੱਕ ਅੰਦਰ ਆਪਣੇ ਇੱਕ ਫੀਲ ਚਲਾਉਣੀ ਹੈ। ਪਰ ਇੱਕ ਗੱਲ ਮੈਂ ਦੱਸ ਦਿਆਂ, ਜੇ ਤੁਸੀਂ ਜੀਭ ਨੂੰ ਚਲਾ ਕੇ ਗੱਲ ਕਰਦੇ ਹੋ ਬ੍ਰਹਿਮੰਡ ਨਾਲ, ਜੀਭ ਤੁਹਾਡੀ ਹਿੱਲ ਰਹੀ ਹੈ ਜਿਵੇਂ ਹੁਣ ਹਿੱਲ ਰਹੀ ਹੈ ਮੇਰੀ ਬੋਲਦੇ ਦੀ, ਤਾਂ ਕੋਈ ਫਾਇਦਾ ਨਹੀਂ ਦੋਸਤੋ ਬ੍ਰਹਿਮੰਡ ਦੇ ਅੱਗੇ ਪ੍ਰੇਅਰ ਕਰਨ ਦਾ, ਕੋਈ ਫਾਇਦਾ ਨਹੀਂ। ਤੁਹਾਡਾ ਇਕੱਲਾ ਮਾਈਂਡ ਹੀ, ਕੌਨਸ਼ੀਅਸ ਮਾਈਂਡ ਜਿਹੜਾ ਹੈਗਾ ਉਹੀ ਕੰਮ ਕਰਦਾ ਹੋਵੇ, ਉਹੀ ਸੋਚ ਰਿਹਾ ਹੋਵੇ ਪੈਸੇ ਬਾਰੇ, ਬੱਚਿਆਂ ਬਾਰੇ, ਘਰ ਬਾਰੇ, ਸਾਰਾ ਕੁਝ ਜੋ ਮਤਲਬ ਕਿ ਤੁਹਾਨੂੰ ਦੇਣਾ ਹੈ, ਤੁਸੀਂ ਲੈਣਾ ਚਾਹੁੰਦੇ ਹੋ ਤੇ ਤੋਂ ਉਹਦੇ ਬਾਰੇ ਸੋਚ ਰਿਹਾ ਹੋਵੇ, ਪਰ ਤੁਹਾਡੀ ਜੀਭ ਨਾ ਹਿੱਲ ਰਹੀ ਹੋਵੇ ਤੇ ਮਾਈਂਡ ਦੇ ਵਿੱਚ ਸੋਚਣਾ ਹੈ ਕਿ ਮੇਰਾ ਬੱਚਾ ਬੜਾ ਤੰਦਰੁਸਤ ਰਿਹਾ, ਮੇਰਾ ਬੱਚਾ ਖੁਸ਼ ਹੋ ਕੇ ਘਰੋਂ ਜਾ ਰਿਹਾ, ਮੇਰਾ ਬੱਚਾ ਆ ਰਿਹਾ, ਮੈਨੂੰ ਆ ਕੇ ਉਹਨੇ ਪੈਸੇ ਫੜਾਏ ਨੇ, ਮੈਂ ਬੜਾ ਖੁਸ਼ ਹਾਂ। ਇਦਾਂ ਦੀ ਪੋਜ਼ਿਟਿਵ ਐਨਰਜੀ ਤੁਸੀਂ ਦਿਓਗੇ ਤਾਂ ਕੱਲ ਨੂੰ ਜਦੋਂ ਤੁਹਾਡੇ ਅੰਦਰ ਪੋਜ਼ਿਟਿਵ ਐਨਰਜੀ ਆਈ, ਤੁਸੀਂ ਉਹ ਚੀਜ਼ ਫੀਲ ਕਰ ਰਹੇ ਹੋ, ਉਹੀ ਐਨਰਜੀ ਤੁਹਾਡੇ ਬੱਚੇ ਕੋਲੇ ਜਾਊਗੀ ਤੇ ਤੁਹਾਡਾ ਬੱਚਾ ਜੇ ਕੋਈ ਗਲਤ ਕੰਮ ਦੇ ਵਿੱਚ ਫਸਿਆ ਹੋਇਆ ਉਹ ਛੱਡ ਦੇਗਾ, ਤੁਹਾਡਾ ਪਤੀ ਗਲਤ ਕੰਮ ਦੇ ਵਿੱਚ ਫਸਿਆ ਹੋਇਆ ਉਹ ਛੱਡ ਦੇਗਾ। ਸੋ ਹੁਣ ਕਈਆਂ ਦੀ ਆਉਂਦੀ ਹੈ ਕਿ ਜੀ ਮੇਰੀ ਦੁਕਾਨਦਾਰੀ ਨਹੀਂ ਚੱਲਦੀ। ਕਈ ਬੰਦੇ ਕਹਿੰਦੇ ਮੇਰੀ ਦੁਕਾਨਦਾਰੀ ਨਹੀਂ ਚੱਲਦੀ, ਕਿਉਂਕਿ ਦੁਕਾਨ ਵਾਲੇ ਨੂੰ ਜ਼ਿਆਦਾ ਹੁੰਦਾ। ਹੁਣ ਦੁਕਾਨਦਾਰੀ ਨਹੀਂ ਚੱਲਦੀ, ਪਹਿਲਾਂ ਤਾਂ ਉਹਨੇ ਮੈਨੂੰ ਫੋਨ ਕਰਨ ਲੱਗਿਆ ਕਿਹਾ, ਕਹਿੰਦਾ ਭਾਜੀ ਮੈਂ ਬਹੁਤ ਔਖਾ, ਨੈਗੇਟਿਵ ਐਨਰਜੀ। ਫਿਰ ਕਹਿੰਦਾ ਭਾਜੀ ਮੇਰੀ ਦੁਕਾਨ ਤੇ ਕਸਟਮਰ ਬਹੁਤ ਘੱਟ ਆਉਂਦੇ ਨੇ ਭਾਜੀ, ਫਿਰ ਨੈਗੇਟਿਵ ਐਨਰਜੀ। ਮੈਂ ਕਿਹਾ ਭਾਜੀ ਹੁਣ ਤੁਸੀਂ ਕੱਲ ਤੋਂ ਕਰਨਾ, ਕੱਲ ਤੋਂ ਕਹਿਣਾ ਕਿ ਭਾਜੀ ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ, ਮੇਰੇ ਕੋਲੇ ਅੱਜ ਬਹੁਤ ਸੋਹਣਾ ਕੰਮ ਸੀ। ਭਾਵੇਂ ਤੁਸੀਂ ਰੋਜ਼ ਵਾਲਾ ਪੰਜ ਸੌ ਹੀ ਵੱਟੋ, ਪਰ ਲੇਕਿਨ ਤੁਸੀਂ ਇਹ ਕਹਿਣਾ ਕਿ ਮੇਰੇ ਕੋਲੇ ਯਾਰ ਅੱਜ ਬਹੁਤ ਸੋਹਣਾ ਕੰਮ ਸੀ, ਤੇ ਤੁਸੀਂ ਬਰਕਤਾਂ ਪੈਂਦੀਆਂ ਦੇਖਿਓ। ਜਦੋਂ ਤੁਸੀਂ ਨੈਗੇਟਿਵ ਐਨਰਜੀ ਕੰਮ ਘੱਟ ਹੈ, ਕੰਮ ਘੱਟ ਹੈ, ਇਸ ਤਰ੍ਹਾਂ ਕਰੀ ਜਾਂਦੇ ਹੋ, ਤੇ ਫਿਰ ਭਰਾਵਾ ਉੱਥੇ ਆਉਣਾ ਵੀ ਕੀ ਹੈ ਹਨਾ। ਗੁਰਬਾਣੀ ਕਹਿੰਦੀ ਬਹੁਤਾ ਕਹੀਏ ਬਹੁਤਾ ਹੋਏ, ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਬ੍ਰਹਿਮੰਡ ਤੇ ਉਹੀ ਪਿੰਡੇ ਤੇ ਹੈ, ਉਹੀ ਇੱਥੇ ਹੰਡਦਾ ਹੈ। ਸੋ ਹੁਣ ਅਸੀਂ ਆਪਣੇ ਜੀਵਨ ਨੂੰ ਬਦਲ ਚੁੱਕੇ ਹਾਂ, ਤੁਹਾਡਾ ਜੀਵਨ ਬਦਲਾਉਣਾ ਹੈ। ਸਾਡਾ ਮਕਸਦ ਕੀ ਹੈ? ਅਸੀਂ ਬ੍ਰਹਿਮੰਡ ਦੀਆਂ ਗੱਲਾਂ ਕਿਉਂ ਕਰਦੇ ਹਾਂ? ਕਿਉਂਕਿ ਲੋਕ ਇੱਥੇ ਤਵੀਤ ਧਾਗਿਆਂ ਵਾਲਿਆਂ ਦੇ ਪਿੱਛੇ ਤੁਰੇ ਫਿਰਦੇ ਆ, ਪੁੱਛਾਂ ਵਾਲਿਆਂ ਦੇ ਮਗਰ ਤੁਰੇ ਫਿਰਦੇ ਆ। ਇਹਨਾਂ ਤੋਂ ਅਸੀਂ ਰੋਕਣਾ ਹੈ ਤੁਹਾਨੂੰ, ਅਸੀਂ ਤੁਹਾਨੂੰ ਰੋਕਣਾ ਕਿ ਵਰਜਿਤ ਕਰਕੇ ਤੁਹਾਨੂੰ ਕਹਿਣਾ ਕਿ ਤੁਸੀਂ ਬ੍ਰਹਿਮੰਡ ਨਾਲ ਜੁੜੋ, ਸਿੱਧੀਆਂ ਤਾਰਾਂ ਤੁਸੀਂ ਟਰਾਂਸਫਾਰਮਰ ਨਾਲ ਜੋੜੋ, ਐਵੇਂ ਖੰਭਿਆਂ ਤੇ ਕੁੰਡੀਆਂ ਨਾ ਰੱਖੀਓ। ਇੱਥੇ ਹੋਰ ਕੋਈ ਬਾਬਾ ਨਹੀਂ, ਕੋਈ ਦੇਵਤਾ ਨਹੀਂ ਵੀਰੇ, ਸਿਰਫ ਬ੍ਰਹਿਮੰਡ ਹੈ। ਬ੍ਰਹਿਮੰਡ ਦੀ ਗੱਲ ਸਾਡੀ ਗੁਰਬਾਣੀ ਵੀ ਕਰਦੀ ਹੈ। ਇੱਕ ਓਮਕਾਰ, ਇੱਕ ਓਮਕਾਰ ਸਾਡੇ ਗੁਰੂ ਨਾਨਕ ਦੇਵ ਜੀ ਨੇ ਰਚਨਾ ਕੀਤੀ। ਸਾਰਾ ਹੀ ਜਿਹੜਾ ਇੱਕ ਓਮਕਾਰ ਹੈ ਨਾ, ਇਹਨੇ ਸਾਰੀ ਬ੍ਰਹਿਮੰਡ ਦੀ ਵਿਆਖਿਆ ਕੀਤੀ ਹੈ। ਜੇ ਕਿਤੇ ਤੁਸੀਂ ਇੱਕ ਓਮਕਾਰ ਦੀ ਆਪਾਂ ਵਿਆਖਿਆ ਕਰਨ ਲੱਗ ਜਾਈਏ ਤੇ ਕਈ ਦਿਨ ਟੱਪ ਜਾਣੇ ਆ। ਇੱਕ ਓਮਕਾਰ ਦੀ ਵਿਆਖਿਆ ਬਹੁਤ ਵੱਡੀ ਹੈ।
ਸਾਰਾ ਕੁਝ ਆ ਜਾਂਦਾ ਉਹਦੇ 'ਚ। ਉਹਨੇ ਕਿਹਾ ਪ੍ਰਮਾਤਮਾ ਇੱਕ ਹੈ, ਬ੍ਰਹਿਮੰਡ ਇੱਕ ਹੈ। ਅਸੀਂ ਵੀ ਉਹੀ ਕਹਿੰਦੇ ਹਾਂ ਕਿ ਬ੍ਰਹਿਮੰਡ ਇੱਕ ਹੈ। ਇਹਦੇ ਨਾਮ ਅਨੇਕਾਂ ਨੇ, ਕੋਈ universe ਕਹਿ ਲੈਂਦਾ, ਕੋਈ ਅਕਾਲ ਪੁਰਖ ਕਹਿ ਲੈਂਦਾ, ਕੋਈ ਬ੍ਰਹਿਮੰਡ ਕਹਿ ਲੈਂਦਾ, ਕੋਈ ਰੱਬ ਕਹਿ ਲੈਂਦਾ। ਇਹਦੇ ਨਾਮ ਵੱਖਰੇ ਆ, ਪਰ ਭਰਾਵੋ ਇਹ ਇੱਕੋ ਹੀ ਹੈ। ਕਿਸੇ ਧਰਮ ਦਾ ਵੱਖਰਾ ਰੱਬ ਨਹੀਂ ਹੈ, ਸਾਰੇ ਧਰਮਾਂ ਦਾ ਇੱਕੋ ਹੀ ਹੈ। ਤੇ ਇੱਕ ਓੰਕਾਰ, ਇੱਕ ਓਮਕਾਰ ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹਦੀ ਜੇ ਆਪਾਂ ਵਿਆਖਿਆ ਕਰਨ ਲੱਗੇ ਬਹੁਤ ਵੱਡਾ। ਤੇ ਇਸ ਕਰਕੇ ਅੱਜ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਾਂਗੇ, ਪਰ ਲੇਕਿਨ ਇਹ ਕਹੂੰਗਾ ਕਿ ਪੋਜ਼ਿਟਿਵ ਐਨਰਜੀ ਕਿੱਥੋਂ ਮਿਲਦੀ ਹੈ। ਪੋਜ਼ਿਟਿਵ ਐਨਰਜੀ ਤੁਹਾਨੂੰ ਮਿਲਦੀ ਹੈ, ਮੈਂ ਰੋਜ਼ ਕਹਿੰਦਾ, ਪੋਜ਼ਿਟਿਵ ਐਨਰਜੀ ਮਿਲਦੀ ਹੈ ਪੋਜ਼ਿਟਿਵ ਲੋਕਾਂ ਤੋਂ, ਪੋਜ਼ਿਟਿਵ ਐਨਰਜੀ ਮਿਲਦੀ ਹੈ ਤੁਹਾਨੂੰ ਬ੍ਰਹਿਮੰਡ ਦੇ ਅੱਗੇ ਉਹਦਾ ਧੰਨਵਾਦ ਕਰਨ ਤੇ। ਬ੍ਰਹਿਮੰਡ ਦੇ ਅੱਗੇ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦਿੱਤੀਆਂ ਹੋਈਆਂ ਨੇ, ਗੱਡੀਆਂ, ਬੱਸਾਂ, ਕਾਰਾਂ, ਜੋ ਵੀ ਤੁਹਾਨੂੰ ਸੁੱਖ ਸਾਧਨ ਦਿੱਤੇ ਆ, ਉਹਦੇ ਅੱਗੇ ਰੱਖ ਦਿਆ ਕਰੋ, ਪਰ ਜੀਭ ਤੋਂ ਨਾ ਬੋਲਿਆ ਕਰੋ। ਵੈਸੇ ਹੀ ਆਪਣੇ ਮਨ ਦੇ ਵਿੱਚ ਉਹਦੇ ਅੱਗੇ ਸਾਰਾ ਕੁਝ ਧਰ ਕੇ ਮਨ ਦੇ ਵਿੱਚ ਹੀ ਉਹਦਾ ਕਹਿਣਾ ਕਿ ਬ੍ਰਹਿਮੰਡ universe ਤੇਰਾ ਬਹੁਤ ਬਹੁਤ ਧੰਨਵਾਦ। ਜਦੋਂ ਤੁਸੀਂ ਉਹਦਾ ਧੰਨਵਾਦ ਕਰਦੇ ਹੋ, ਉਹ ਫਿਰ ਤੁਹਾਡੇ ਤੇ ਬੜਾ ਖੁਸ਼ ਹੁੰਦਾ ਹੈ। ਖੁਸ਼ ਹੋ ਕੇ ਤੁਹਾਨੂੰ ਇੰਨਾ ਕੁਛ, ਇੰਨੀ ਪੋਜ਼ਿਟਿਵ ਐਨਰਜੀ ਦਿੰਦਾ ਕਿ ਆਉਣ ਵਾਲੇ ਭਵਿੱਖ ਬਾਰੇ, ਜਿਹੜਾ ਆਉਣ ਵਾਲਾ ਫਿਊਚਰ ਹੈ, ਤੁਹਾਡਾ ਫਿਊਚਰ ਨੂੰ ਸਿਕਿਉਰ ਕਰ ਦਿੰਦਾ ਹੈ। ਉਹ ਕਿਤੋਂ ਨਾ ਕਿਤੇ ਤੁਹਾਨੂੰ ਇਨਵੈਸਟਮੈਂਟ ਕਰਵਾ ਦਿੰਦਾ ਜਿਹੜੀ ਆਉਣ ਵਾਲੇ ਫਿਊਚਰ ਦੇ ਵਿੱਚ ਉਹ ਇਨਵੈਸਟਮੈਂਟ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਂਦੀ ਹੈ। ਇਨਵੈਸਟਮੈਂਟ ਇਕੱਲੀ ਪੈਸੇ ਦੀ ਨਹੀਂ ਹੁੰਦੀ। ਜੇ ਤੁਸੀਂ ਕਹੋ ਇਨਵੈਸਟਮੈਂਟ, ਜਿਹੜੇ ਬੱਚੇ ਆ ਸਾਡੇ, ਉਹ ਵੀ ਸਾਡੀ ਇਨਵੈਸਟਮੈਂਟ ਹੈ, ਭਾਵੇਂ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਕਿਉਂਕਿ ਅਸੀਂ ਨਹੀਂ ਕਹਿੰਦੇ ਕਿ ਯਾਰ ਮੈਂ ਜੇ ਮੇਰੇ ਮੁੰਡਾ ਨਾ ਹੋਇਆ ਤੇ ਮੇਰੀ ਅੱਗੇ ਅੱਗੇ ਅੰਸ਼ ਨੂੰ, ਅੰਸ਼ ਵੰਸ਼ ਨੂੰ ਕੌਣ ਚਲਾਊਗਾ? ਮੰਨਦੇ ਹੋ ਨਾ? ਅੰਸ਼ ਵੰਸ਼ ਨੂੰ ਚਲਾਉਣ ਵਾਸਤੇ ਹੁਣ ਯਾਰ ਜੇ ਮੇਰੇ ਕੋਲ ਪੈਸਾ ਨਾ ਹੋਇਆ, ਮੇਰਾ ਬੁਢਾਪਾ ਕਿਵੇਂ ਲੰਘੂਗਾ? ਸਭ ਜਿਹੜੀਆਂ ਚੀਜ਼ਾਂ ਨੇ ਉਹ ਫਿਊਚਰ ਨੂੰ ਸਕੋਰ ਰੱਖਣ ਵਾਸਤੇ, ਸਿਕਿਉਰ ਰੱਖਣ ਵਾਸਤੇ ਨੇ। ਸੋ ਇਸ ਕਰਕੇ ਮੈਂ ਕਹਿੰਦਾ ਜੇ ਤੁਸੀਂ ਆਪਣਾ ਫਿਊਚਰ ਸਿਕਿਉਰ ਕਰਨਾ ਹੈ ਤੇ universe, ਬ੍ਰਹਿਮੰਡ ਅਤੇ ਇੱਕ ਚੀਜ਼ ਹੋਰ ਹੈ, ਧਾਰਮਿਕ ਸਥਾਨਾਂ ਦੇ ਨਾਲ ਜ਼ਰੂਰ ਜੁੜੋ, ਜਿਵੇਂ ਗੁਰਦੁਆਰਾ ਸਾਹਿਬ ਹੈ, ਮੰਦਿਰ ਹੈ, ਜਾਂ ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਹਨਾਂ ਦੇ ਨਾਲ ਜ਼ਰੂਰ ਜੁੜੋ, ਕਿਉਂਕਿ ਉੱਥੇ ਜਾ ਕੇ ਇੱਕ ਤੁਹਾਨੂੰ ਜਦੋਂ ਤੁਸੀਂ ਅੰਦਰ ਜਾ ਕੇ ਬੈਠਦੇ ਹੋ, ਉੱਥੇ ਤੁਹਾਨੂੰ ਬਹੁਤ ਵੱਡੀ ਪੋਜ਼ਿਟਿਵ ਐਨਰਜੀ ਮਿਲਦੀ ਹੈ। ਮੈਨੂੰ ਸਭ ਤੋਂ ਜ਼ਿਆਦਾ ਪੋਜ਼ਿਟਿਵ ਐਨਰਜੀ ਗਊਸ਼ਾਲਾ ਜਾ ਕੇ ਮਿਲਦੀ ਹੈ। ਮੈਂ ਜਦੋਂ ਗਊਸ਼ਾਲਾ ਜਾਂਦਾ, ਗਊਆਂ ਨੂੰ ਹਰਾ ਪਾਉਣਾ ਹੈ, ਚਾਰਾ ਪਾਉਣਾ, ਸਭ ਤੋਂ ਜ਼ਿਆਦਾ ਮੈਨੂੰ ਐਨਰਜੀ ਹੈ ਜਿਹੜੀ ਗਊਸ਼ਾਲਾ ਚੋਂ ਮਿਲਦੀ ਹੈ। ਮੈਂ ਮੈਨੂੰ ਲੱਗਦਾ ਕਿ ਵਿੱਚੋਂ ਜੇ ਕੋਈ ਦਿਨ ਰਹਿ ਵੀ ਜਾਵੇ ਮੇਰਾ, ਮੈਂ ਦੂਸਰੇ ਦਿਨ ਜਾਂਦਾ, ਫਿਰ ਉਹ ਜਿਹੜੀ ਸੇਵਾ ਦੂਸਰੇ ਦਿਨ ਕਰਕੇ ਆਉਣਾ, ਬਟ ਮੈਂ ਕਦੇ ਗਊਸ਼ਾਲਾ ਛੱਡਿਆ ਨਹੀਂ। ਹੁਣ ਮੈਂ ਇਹ ਕਿਉਂ ਕਹਿੰਦਾ ਕਿ ਤੁਸੀਂ ਸੇਵਾ ਕਰੋ? ਕਈ ਲੋਕ ਮੇਰੀ ਇਸ ਚੀਜ਼ ਨਾਲ ਪਸੰਦ ਨਹੀਂ ਕਰਦੇ ਹੋਣੇ ਕਿ ਗਊਸ਼ਾਲਾ 'ਚ ਜਾਂਦਾ ਹੈ ਫਲਾਣਾ ਢਿਮਕਾ। ਵੀਰ ਜੀ, ਗਊਸ਼ਾਲਾ ਦੇ ਵਿੱਚ ਜਾ ਕੇ ਮੈਨੂੰ ਐਨਰਜੀ ਮਿਲਦੀ ਹੈ, ਮੈਂ ਇਸ ਕਰਕੇ। ਪਰ ਮੈਂ ਇੱਕ ਲੋਕਾਂ ਨੂੰ ਕਹਿਣਾ ਚਾਹਣਾ ਕਿ ਤੁਸੀਂ ਜਿਹੜੇ ਕਹਿੰਦੇ ਹੋ ਨਾ ਕਿ ਅਸੀਂ ਬ੍ਰਹਿਮੰਡ ਤੋਂ ਕੁਝ ਪਾਉਣਾ, ਅਸੀਂ ਬਹੁਤ ਕੁਝ ਪਾਉਣਾ ਚਾਹੁੰਦੇ ਹਾਂ, ਪਰ ਲੇਕਿਨ ਉਦੋਂ ਪਹਿਲਾਂ ਇੱਕ ਚੀਜ਼ ਦੇਖੋ ਕਿ ਤੁਸੀਂ ਜਿਹੜੇ ਪਾਪ ਕੀਤੇ ਆ ਉਹਨਾਂ ਦਾ ਪਸ਼ਚਾਤਾਪ ਕਰੋ। ਕਿਵੇਂ? ਜਿਵੇਂ ਹੁਣ ਤੁਸੀਂ ਗਾਵਾਂ ਦਾ ਦੁੱਧ ਪੀਤਾ, ਉਹਨਾਂ ਨੂੰ ਸੜਕਾਂ ਤੇ ਕੱਢਤਾ, ਉਹ ਸੜਕਾਂ ਤੇ ਵਿਚਾਰੀਆਂ ਜਾਂ ਆਪ ਮਰਦੀਆਂ ਜਾਂ ਤੁਹਾਡੇ ਵਰਗਿਆਂ ਦੇ ਵਿੱਚ ਵੱਜ ਕੇ ਮਾਰਦੀਆਂ।
ਉਹਨਾਂ ਦਾ ਜਿਵੇਂ ਹੁਣ ਬਲਦ ਹੈ, ਸਾਰੀ ਉਮਰ ਉੱਤੇ ਵਿਚਾਰੇ ਤੇ ਪੱਠੇ ਢੋਏ, ਉਹਨੂੰ ਛੱਡਤਾ। ਇਹੋ ਜਿਹੇ ਜਿਹੜੇ ਪਾਪ ਕੀਤੇ ਆ, ਉਹਨਾਂ ਤੋਂ ਆਪਣੀ ਬਚਤ ਰੱਖੋ। ਹੁਣ ਤੁਹਾਨੂੰ ਮੈਂ ਦੱਸਦਾ ਜੀ, ਜ਼ਿਆਦਾਤਰ ਰੁੱਖ ਰੁੱਖ ਕੱਟਣ ਦੇ ਨਾਲ, ਜਿਹੜਾ ਕੁਦਰਤ ਦੇ ਨਾਲ ਛੇੜਛਾੜ ਕਰਦਾ ਯਾਰ, ਉਹ ਬ੍ਰਹਿਮੰਡ ਨੂੰ ਚੰਗਾ ਨਹੀਂ ਲੱਗਦਾ। ਮੇਰੀਆਂ ਭੈਣਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਭੈਣੋ, ਮੈਂ ਪੰਜਾਬੀ ਦੇ ਵਿੱਚ ਇੱਕ ਕਹਾਣੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਸਿਰ ਦੇ ਉੱਤੋਂ ਚੁੰਨੀ ਨਾ ਲਾਹਿਆ ਕਰੋ, ਸਿਰ ਦੇ ਉੱਤੋਂ ਚੁੰਨੀ ਨਾ ਲਾਹਿਆ ਕਰੋ। ਇੱਕ ਚੀਜ਼ ਦੱਸਦਾ, ਬ੍ਰਹਿਮੰਡ ਦਾ ਸਭ ਤੋਂ ਵੱਡਾ ਜਿਹੜਾ ਰੋਲ ਹੈ ਉਹ ਕੀ ਹੈ? ਜਦੋਂ ਤੁਸੀਂ ਤੜਕੇ ਰਸੋਈ ਦੇ ਵਿੱਚ ਜਾਂਦੇ ਹੋ, ਫਸਟ ਟਾਈਮ ਰਸੋਈ 'ਚ ਜਾਂਦੇ ਹੋ, ਤਾਂ ਤੁਸੀਂ ਨਹਾ ਕੇ ਸਿਰ ਢੱਕ ਕੇ ਰਸੋਈ 'ਚ ਜਾਇਆ ਕਰਨਾ। ਲਓ ਤੁਸੀਂ ਦੇਖਿਓ, ਤੁਹਾਡੇ ਘਰ ਦੇ ਵਿੱਚ ਬਰਕਤਾਂ ਪੈਂਦੀਆਂ। ਇਹ ਇਹ ਬ੍ਰਹਿਮੰਡ ਇਹਨਾਂ ਚੀਜ਼ਾਂ ਨੂੰ ਲਾਈਕ ਕਰਦਾ ਹੈ। ਸਿਰ ਢੱਕਣਾ, ਸਾਡੇ ਬਜ਼ੁਰਗ ਕਹਿੰਦੇ ਸੀ ਸਿਰ ਢੱਕ ਕੇ ਰੱਖੋ। ਸਿਰ ਢੱਕਣ ਦੇ ਨਾਲ ਕੀ ਸੀ, ਸਾਡੀ ਜਿਹੜੀ ਐਨਰਜੀ ਆ ਉਹ ਐਨਰਜੀ ਜਾਂਦੀ ਨਹੀਂ ਸੀ। ਜਿਵੇਂ ਮੰਨ ਲਓ ਕਿ ਤੁਹਾਡੀ ਨਿੰਦਿਆ ਚੁਗਲੀ ਜਦੋਂ ਕੋਈ ਕਰਦਾ ਨਾ, ਜਦੋਂ ਤੁਹਾਡੀ ਨਿੰਦਿਆ ਚੁਗਲੀ ਕਰਦਾ ਕੋਈ, ਕਹਿੰਦਾ ਯਾਰ ਤੋਰੀਆਂ ਗੱਲਾਂ ਕਰੀ ਜਾਂਦਾ ਫਲਾਣਾ ਢਿਮਕਾ, ਉਹ ਕਿਸੇ ਦੇ ਪਾਪ ਧੋਈ ਜਾਂਦਾ। ਲੋਕਾਂ ਦੀਆਂ ਗੱਲਾਂ ਸਿਆਣੀਆਂ ਸੀ ਉਹ ਲੋਕਾਂ ਦੀਆਂ ਸਿਆਣਿਆਂ ਦੀਆਂ। ਇਸ ਕਰਕੇ ਮੈਂ ਕਹਿੰਦਾ ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ ਭੈਣੋ ਸਿਰ ਢੱਕ ਕੇ ਰੱਖਿਆ ਕਰੋ, ਰਸੋਈ 'ਚ ਨਹਾ ਕੇ ਜਾਇਆ ਕਰੋ। ਸਭ ਤੋਂ ਜ਼ਿਆਦਾ ਐਨਰਜੀ ਵੇਸਟ ਕਿੱਥੇ ਹੁੰਦੀ ਹੈ ਘਰ ਦੀ? ਸਭ ਤੋਂ ਜ਼ਿਆਦਾ ਘਰ ਦੇ ਵਿੱਚ ਨੈਗੇਟਿਵ ਐਨਰਜੀ ਕਿੱਥੋਂ ਆਉਂਦੀ ਹੈ, ਪਤਾ ਹੈ? ਨਹੀਂ ਪਤਾ। ਇਹ ਗੱਲ ਜਿਹਨੇ ਨਹੀਂ ਸੁਣੀ ਉਹ ਬੰਦਾ ਬੰਦਾ ਹੀ ਨਹੀਂ ਯਾਰ, ਜਿਹਨੇ ਇਹ ਨਹੀਂ ਸੁਣੀ। ਕਿਉਂ? ਨੈਗੇਟਿਵ ਐਨਰਜੀ ਸਭ ਤੋਂ ਜ਼ਿਆਦਾ ਵਾਸ਼ਰੂਮ ਦੇ ਵਿੱਚੋਂ ਆਉਂਦੀ ਹੈ। ਵਾਸ਼ਰੂਮ, ਮੈਂ ਤਾਂ ਕਹਿੰਦਾ ਕਿ ਵਾਸ਼ਰੂਮ ਜਦੋਂ ਵੀ ਜਾਂਦੇ ਹੋ, ਟੋਇਲਟ ਜਾਂਦੇ ਹੋ, ਵਾਸ਼ਰੂਮ ਜਾਂਦੇ ਹੋ, ਤਾਂ ਜਿਹੜਾ ਬੁਰਸ਼ ਜਿਹਾ ਹੁੰਦਾ ਮਾਰ ਕੇ ਆਇਆ ਕਰੋ, ਮਾਰ ਕੇ ਆਇਆ ਕਰੋ। ਵਾਸ਼ਰੂਮ ਦੇ ਵਿੱਚੋਂ ਸਭ ਤੋਂ ਜ਼ਿਆਦਾ ਨੈਗੇਟਿਵ ਐਨਰਜੀ ਹੁੰਦੀ ਹੈ। ਵਾਸ਼ਰੂਮ ਸਾਫ਼ ਰਹਿਣਾ ਚਾਹੀਦਾ। ਵਾਸ਼ਰੂਮ ਜੇਕਰ ਸਾਫ਼ ਨਹੀਂ ਤੁਹਾਡਾ ਤਾਂ ਨੈਗੇਟਿਵ ਐਨਰਜੀ ਨਾਲ ਤੁਹਾਡਾ ਘਰ ਭਰਿਆ ਰਹੂਗਾ। ਵਾਸ਼ਰੂਮ ਦਾ ਕਦੇ ਵੀ ਦਰਵਾਜ਼ਾ ਖੁੱਲ੍ਹਾ ਨਹੀਂ ਛੱਡਣਾ, ਵਾਸ਼ਰੂਮ ਦਾ ਦਰਵਾਜ਼ਾ ਕਦੇ ਵੀ ਖੁੱਲ੍ਹਾ ਨਹੀਂ ਛੱਡਣਾ। ਲੋਕ ਲਾ ਕੇ ਰੱਖੋ, ਕੁੰਡੀ ਲਾ ਕੇ ਰੱਖੋ। ਜੇ ਤੁਹਾਡੇ ਵਾਸ਼ਰੂਮ ਦਾ ਦਰਵਾਜ਼ਾ ਵਾਰ-ਵਾਰ ਖੁੱਲ੍ਹਾ ਰਹਿੰਦਾ ਹੈ ਤਾਂ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਆਉਣੀ ਬਿਲਕੁਲ ਤੈਅ ਹੈ। ਹੁਣ ਇੱਕ ਹੋਰ ਨੈਗੇਟਿਵ ਐਨਰਜੀ ਜਿਨ੍ਹਾਂ ਦੇ ਘਰੇ, ਹੁਣ ਮੇਰੀਆਂ ਗੱਲਾਂ ਬਾਬਿਆਂ ਨਾਲ ਨਾ ਜੋੜ ਲਿਓ ਕਿਸੇ ਨਾਲ, ਮੈਂ ਦੱਸ ਰਿਹਾ ਕਿ ਵਾਸਤੂ ਦੇ ਮੁਤਾਬਕ ਕਿਹੜੀਆਂ-ਕਿਹੜੀਆਂ ਚੀਜ਼ਾਂ ਨੈਗੇਟਿਵ ਆਉਂਦੀਆਂ। ਪੌੜੀਆਂ ਦੇ ਥੱਲੇ ਰਸੋਈ ਬਣਾ ਲੈਣੀ, ਪੌੜੀਆਂ ਦੇ ਥੱਲੇ ਰਸੋਈ ਬਣਾ ਲੈਣੀ। ਤਕਰੀਬਨ ਸੌ ਦੇ ਵਿੱਚੋਂ ਦਸ ਘਰ ਹੋਣਗੇ ਜਿਨ੍ਹਾਂ ਦੇ ਪੌੜੀਆਂ ਥੱਲੇ ਰਸੋਈ ਆ ਤੇ ਉਹਨਾਂ ਨੂੰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੋਊਗੀ। ਨਹੀਂ ਤਾਂ ਜਿਨ੍ਹਾਂ ਦੀਆਂ ਪੌੜੀਆਂ ਦੇ ਥੱਲੇ ਖਾਣਾ ਬਣਦਾ, ਰਸੋਈ ਹੈ ਚਾਹੇ ਚੌਂਤਰਾ ਹੈ, ਉਹਨਾਂ ਦੇ ਘਰ ਦੇ ਵਿੱਚ ਤਕਰੀਬਨ ਤਕਰੀਬਨ ਕੁੜੀਆਂ ਹੀ ਪੈਦਾ ਹੁੰਦੀਆਂ, ਕਿਉਂਕਿ ਨੈਗੇਟਿਵ ਐਨਰਜੀ ਬ੍ਰਹਿਮੰਡ।